ਗਰਮੀਯਾ ਸਿੰਘਾ ਪਿੰਡ ਵਾਸੀ ਸ਼ੂਰ ਕਲਾ ਉਹ ਜਾਣਿਆਂ ਨੇ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫੇਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫੇਰ ਅਸੀਂ ਜਾ ਰਹੇ ਨੇ ਖਾਰੇ ਕਾਦੀ ਮਰਜੀਆਂ ਕਾਦੀਆਂ ਮਰਜਾਂ ਲਾਗੇ ਖਾਰਾ ਵਾ ਹਾਂਜੀ ਤੇ ਗੱਲ ਹੈ ਕਰੀਬ 11:00 ਵਜੇ ਦੇ 10 ਮਿੰਟ ਪਹਿਲਾਂ ਉਹ ਕਾਲ ਆਈ ਪਨੌਰਮ ਤੋਂ ਕਿ ਬਬੇ ਵਾਲੇ ਲਾਗੇ ਪੰਪ ਲਾਗੇ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਖਾਇ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸੰਨ ਉਹ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਛਾਣੇ ਵਾਲਾ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਦਾ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਸੀਗੇ ਜੀ ਇਹ ਤੱਕ ਭੋਗਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਇਥੇ ਠਾਣੇਵਾਲ ਕਹਿੰਦੇ ਜੀ ਇੱਥੇ ਜਾ ਰਹੇ ਭੋਗ ਤੇ ਠਾਣੇਵਾਲ ਪਿੰਡ ਭੋਗਤੇ ਜਾ ਰਹੇ ਸੀਗੇ ਰੈਣ ਵਾਲੇ ਕਿਹਨਾਂ ਦੇ ਹੈ ਰੈਣ ਵਾਲੇ ਸੂਰ ਪਿੰਡ ਆਈ ਦਰਾਂਗਲ ਲੱਗੇ ਨਹੀਂ ਕੰਮ ਕਰ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਭਰਾ ਹੈ ਦੋਹੇ ਸਕੇ ਭਰਾ ਹੈ ਆਡਲ ਮੁੱਖ ਮੁੱਖ ਪਥਾਣਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਪੀ ਸਾਹਿਬ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕਮ ਹੈ ਉਹ ਆ ਗਏ ਆ ਅਗਲੀ ਕਾਰਵਾਈ ਥਾਣੇ ਵਾਲੇ ਕਰਨਗੇ ਜੀ ਹਾਂਜੀ ਡੈਡ ਬੜੀਆਂ ਉਹ ਸਭਲਾ ਲੈ ਕੇ ਜਾਣਗੇ ਜਿੱਥੇ ਇਹਨਾਂ ਦਾ ਰਿਪੋਰਟ ਮਾਰਨ ਤੋਂ ਬਾਅਦ ਫਿਰ ਹਾਂਜੀ ਅੱਜ ਭਰਾ ਪਹੁੰਚ ਗਿਆ ਤਾਂ ਕਿ ਆਣ ਗਾਣ ਸਾਰੇ ਆ ਗਏ ਜਿੰਨੇ ਆ ਗਏ ਨੇ ਗਰਮੀਤ ਸਿੰਘ ਪਿੰਡ ਵਾਸੀ ਸ਼ੂਰਕਲਾ ਉਹ ਜਾਣ ਨੇ ਉਹ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨੇ ਕਾਹੇ ਖਾਰੇ ਕਾਦੀ ਮਿਰਜ਼ੀਆਂ ਕਾਦੀਆਂ ਮਿਰਜ਼ਾਂ ਲਾ ਕੇ ਖਾਰਾ ਵਾ ਹਾਂਜੀ ਇਹ ਗੱਲ ਹੈ ਕਰੀਬ 11:00 ਵਜੇ ਦੇ 10 ਮਿੰਟ ਦਾ ਇਹਨੂੰ ਕਾਲ ਆਈ ਪਨੋਰਮ ਤੋਂ ਕਿ ਬਿਆਹੜੀ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਵੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸਨ ਅਫ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੇ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਸੀਗੇ ਜੀ ਇਹਨਾਂ ਤੋਂ ਪੌੜ ਤੇ ਜਾ ਰਹੇ ਕਿਤੇ ਆਪਣੇ ਭੈਣਾਂ ਪਿੰਡ ਦੇ ਪਿੰਡ ਇਥੇ ਠਾਣੇਵਾਲ ਕਹਿੰਦੇ ਇੱਥੇ ਜਾ ਰਹੇ ਭੋਗ ਤੇ ਠਾਣੇਵਾਲ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਹੁੰਦੇਗੇ ਰੈਣ ਵਾਲੇ ਸੂਰ ਪਿੰਡ ਆਈ ਦਰੰਗ ਚ ਲੱਗੇ ਕੀ ਕੰਮ ਕਰ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦੇ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਭਰਾ ਹੈ ਆਡਲੋਂ ਮੁੱਖ ਮੁੱਖ ਤੋਂ ਠਾਣਾ ਸਚੂ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਪੀ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕੰਮ ਹੈ ਉਹ ਆ ਗਏ ਆ ਅਗਲੀ ਕਾਰਵਾਈ ਠਾਣੇ ਵਾਲੇ ਕਰਨਗੇ ਹਾਂਜੀ ਡੱਡ ਵੱਡੀਆਂ ਨਾਲ ਸਵੇਲਾ ਹੋਰ ਲੈ ਕੇ ਜਾਣਗੇ ਜਿੱਥੇ ਇਹਨਾਂ ਦਾ ਪੋਸਟ ਮਾਰਨ ਤੋਂ ਬਾਅਦ ਫਿਰ ਹਾਂਜੀ ਅੱਜ ਇਹ ਭਰਾ ਪਹੁੰਚ ਗਿਆ ਤਾਂ ਕਿ ਆਂਢ ਗੁਆਂਢ ਸਾਰੇ ਆ ਗਏ ਜਿੰਨੇ ਆ ਗਏ